ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਕਰਕੇ ਦਿਖਾ ਦਿੱਤਾ। ਦਰਅਸਲ ਪੰਜਾਬ ਦੇ ਵਿੱਚ 205 ਨਵੀਆਂ ਸਕੂਲ ਬੱਸਾਂ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਤਹਿਤ 10,000 ਤੋਂ ਵੱਧ ਬੱਚੇ ਲਾਭ ਲੈ ਰਹੇ ਨੇ।
ਬਹੁਤ ਸਾਰੇ ਬੱਚੇ ਜਿਹੜੇ ਕੇਵਲ ਵੈਨਾਂ ਦੀ ਸਹੂਲਤ ਨਾ ਹੋਣ ਕਰਕੇ ਆਪਣੀ ਪੜ੍ਹਾਈ ਛੱਡ ਦਿੰਦੇ ਸੀਗੇ, ਉਹਨਾਂ ਬੱਚਿਆਂ ਨੇ ਇਸ ਸਕੂਲ ਦੇ ਵਿੱਚ ਦਾਖਲਾ ਲਿਆ ਔਰ ਉਹਨਾਂ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ।
ਵੈਨ ਦੀ ਸਹੂਲਤ ਹੋਣ ਕਾਰਨ ਮੈਂ ਸਕੂਲ ਵਿੱਚ ਦਾਖਲਾ ਲਿਆ ਅਤੇ ਮੈਨੂੰ ਇਹ ਦੱਸਦਿਆਂ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਇਸ ਸਕੂਲ ਵਿੱਚ ਦਾਖਲਾ ਲੈ ਕੇ ਆਪਣੀ ਪੜ੍ਹਾਈ ਕੀਤੀ ਅਤੇ ਮਿਹਨਤ ਨਾਲ ਇਸ ਵਾਰ 10ਵੀਂ ਵਿੱਚੋਂ ਮੈਰਿਟ ਵੀ ਹਾਸਲ ਕੀਤੀ।
ਮੈਂ ਪਿੰਡ ਬਲਖੰਡੀ ਤੋਂ ਆਉਂਦੀ ਹਾਂ, ਜੋ ਕਿ ਇੱਥੋਂ 12 ਕਿਲੋਮੀਟਰ ਦੀ ਦੂਰੀ ਤੇ ਹੈ। ਮੈਂ ਇਸ ਸਾਲ ਤਾਈਕਵਾਂਡੋ ਵਿੱਚੋਂ ਸਟੇਟ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ। ਅੱਗੇ ਮੈਂ ਕੁਝ ਦਿਨਾਂ ਬਾਅਦ ਨੈਸ਼ਨਲ ਖੇਡਣ ਜਾਣਾ ਹੈ।
200 ਸਕੂਲਾਂ ਦੇ ਵਿੱਚ ਇਹੋ ਜਿਹੀਆਂ ਬੱਸਾਂ ਚੱਲ ਰਹੀਆਂ ਨੇ। 20-20 ਕਿਲੋਮੀਟਰ ਤੋਂ, 18-18 ਕਿਲੋਮੀਟਰ ਤੋਂ ਬੱਚੇ ਆ ਰਹੇ ਨੇ। 10,000 ਤੋਂ ਜ਼ਿਆਦਾ ਬੱਚੇ ਇਸ ਵਕਤ ਸਰਕਾਰੀ ਸਕੂਲਾਂ ਦੀ ਟਰਾਂਸਪੋਰਟ ਦਾ ਲਾਹਾ ਲੈ ਰਹੇ ਨੇ, ਜਿਹ 'ਚੋਂ 7200 ਤੋਂ ਵੱਧ ਲੜਕੀਆਂ ਨੇ।
ਹੁਣ ਸਕੂਲ 'ਚ ਪੜ੍ਹਨਾ, ਸਮੇਂ ਸਿਰ ਪੁੱਜਣਾ ਤੇ ਸਿਆਲਾਂ ਦੀ ਪਰਵਾਹ ਕੀਤੇ ਬਿਨਾਂ ਸਕੂਲ ਜਾਇਆ ਜਾ ਸਕਦਾ ਹੈ।